ਅੱਛਾ, ਤੁਸੀਂ ਗੱਲ ਬੇਅਦਬੀ ਦਾ ਜ਼ਿਕਰ ਕੀਤਾ ਕਿ ਪੰਥ ਦੀ ਸਰਕਾਰ ਸੀ, ਜਿਹੜੇ ਦਾਅਵਾ ਕਰਦੇ ਆ ਕਿ ਪੰਥ ਦੀ ਸਰਕਾਰ ਸੀ, ਉਦੋਂ ਬੇਅਦਬੀ ਵਾਪਰੀ ਤੇ ਪਰ ਉਸ ਤੋਂ ਬਾਅਦ ਅ, ਅ, ਕੈਪਟਨ ਸਾਹਿਬ ਜਦੋਂ ਮੁੱਖ ਮੰਤਰੀ ਬਣਦੇ, ਉਹਨਾਂ ਨੇ ਸਹੁੰ ਖਾਧੀ ਸੀ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਵੀ ਮੁਕਾਵਾਂਗੇ, ਬੇਅਦਬੀਆਂ ਦੇ ਦੋਸ਼ੀਆਂ ਨੂੰ ਵੀ ਸਜ਼ਾਵਾਂ ਦਿਵਾਵਾਂਗੇ। ਤੇ ਉਸ ਤੋਂ ਬਾਅਦ ਝਾੜੂ ਵਾਲਿਆਂ ਦੀ ਸਰਕਾਰ ਬਣੀ, ਕੈਪਟਨ ਦੀ ਸਰਕਾਰ ਬਣੀ, ਅਕਾਲੀ ਦਲ ਦਾ ਵੀ ਡੇਢ ਦੋ ਸਾਲ ਉਦੋਂ ਬਾਕੀ ਸੀ ਤੇ ਤਿੰਨ ਸਰਕਾਰਾਂ ਲਗਭਗ ਲੰਘ ਚੁੱਕੀਆਂ ਨੇ। ਤੇ ਤੁਹਾਡੇ ਕੋਲ ਕੀ ਏਜੰਡਾ ਹੋਵੇਗਾ ਕਿ ਜੋ ਪੁਰਾਣੀਆਂ ਸਰਕਾਰਾਂ ਨਹੀਂ ਕਰ ਸਕੀਆਂ ਤੇ ਤੁਸੀਂ ਕਿਸ ਤਰੀਕੇ ਦੇ ਨਾਲ, ਕਿਉਂਕਿ ਸਿਸਟਮ ਤਾਂ ਉਹੀ ਪੁਰਾਣਾ ਹੋਣਾ ਹੈ, ਕਿਸ ਤਰੀਕੇ ਦੇ ਨਾਲ ਇਨਸਾਫ ਸੰਗਤ ਨੂੰ ਦਿਵਾਓਗੇ?
ਨਹੀਂ, ਇਹ ਨਹੀਂ ਗੱਲ। ਵੇਖੋ, ਜਿਹੜੀਆਂ ਤਿੰਨ ਸਰਕਾਰਾਂ ਬਣੀਆਂ ਨਾ ਜੀ, ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉੱਤੇ ਰਾਜਨੀਤੀ ਕਰਕੇ ਹੀ ਬਣੀਆਂ ਨੇ।
ਜੀ।
ਜਿਹੜੀ ਪਹਿਲਾਂ ਅਕਾਲੀ ਦਲ ਦਾ, ਚਲੋ ਉਸ ਟਾਈਮ ਉਹਨਾਂ ਦੀ ਸਰਕਾਰ ਚੱਲ ਹੀ ਰਹੀ ਸੀ। ਜਿਹੜੀ ਉਸ ਤੋਂ ਬਾਅਦ ਕੈਪਟਨ ਦੀ ਸਰਕਾਰ ਆਈ ਹੈ, ਉਹਨੇ ਵੀ ਹੱਥ 'ਚ ਗੁਟਕਾ ਫੜ ਕੇ ਬਠਿੰਡੇ ਵਿਖੇ ਸਹੁੰ ਖਾਧੀ ਸੀ ਕਿ ਮੈਂ ਨਸ਼ਾ ਬੰਦ ਕਰ ਦੂੰਗਾ, ਜਿਹੜੀਆਂ ਗੁਰੂ ਸਾਹਿਬ ਦੀਆਂ ਬੇਅਦਬੀਆਂ ਦੇ ਦੋਸ਼ੀ ਨੇ ਉਹਨਾਂ ਨੂੰ ਮੈਂ ਅੰਦਰ ਦੇ ਦੂੰਗਾ। ਫਿਰ ਕਾ- ਜਿਹੜਾ ਆਮ ਆਦਮੀ ਪਾਰਟੀ ਹੈ, ਇਹ ਵੀ ਇਸੇ ਮੁੱਦੇ ਦੀ ਪੰਜਾਬ 'ਚ ਆਈ ਵੀ ਅਸੀਂ ਨਸ਼ਾ ਵੀ ਬੰਦ ਕਰਾਂਗੇ, ਅਸੀਂ ਬੇਅਦਬੀਆਂ ਜਿਨ੍ਹਾਂ ਨੇ ਕਰੀਆਂ ਨੇ ਉਹਨਾਂ ਨੂੰ ਸਜ਼ਾਵਾਂ ਵੀ ਦਿਆਂਗੇ। ਪਰ ਇਹ ਸਾਰੇ ਇੱਕ ਹੀ ਥੈਲੀ ਦੇ ਚੱਟੇ ਵੱਟੇ ਨੇ ਸਾਰੇ, ਇਹਨਾਂ 'ਚ ਕੋਈ ਉਨ- ਫਰਕ ਨਹੀਂ ਹੈਗਾ, ਸਾਰੇ ਅੰਦਰੋਂ ਰਲੇ ਹੋਏ ਨੇ। ਹੁਣ ਆਪਾਂ ਸਾਰਿਆਂ ਨੇ ਵੇਖ ਹੀ ਲਿਆ ਕਿ ਪੰਜਾਬ 'ਚ ਕਿੱਦਾਂ ਸਾਰੇ ਰਲ ਮਿਲ ਕੇ ਚੱਲਦੇ ਨੇ। ਪਰ ਜਿਹੜੀ ਸਾਡੀ ਸਰਕਾਰ ਹੈ, ਜਿਹੜੀ ਖਾਲਸਾ ਸਰਕਾਰ ਪੰਜਾਬ 'ਚ ਅਸੀਂ ਦੋ ਹਜ਼ਾਰ ਸਤਾਈ 'ਚ ਲਿਆਵਾਂਗੇ, ਉਹਦੇ 'ਚ ਅਸੀਂ ਵੇਖੋ ਸਾਰੇ ਪੰਜਾਬ 'ਚ ਸਾਰੇ ਅਫਸਰ ਜਿਹੜੇ ਕਰਪਟ ਨਹੀਂ ਹੁੰਦੇ, ਬੜੇ ਇਮਾਨਦਾਰ ਅਫਸਰ ਵੀ ਬੈਠੇ ਨੇ ਪੰਜਾਬ ਦੇ ਵਿੱਚ। ਉਹਨਾਂ ਨੂੰ ਅਸੀਂ ਇਹਦੇ ਵਾਸਤੇ ਲਾਵਾਂਗੇ ਵੀ ਸਾਨੂੰ ਉਹਨਾਂ ਨੂੰ ਸਲਾਹਾਂ ਲੈਣਗੇ, ਪਾਰਟੀ ਲਊਗੀ ਸਾਰੀਆਂ, ਉਹਨਾਂ ਨੂੰ ਬੁਲਾਉਣਗੇ ਵੀ ਇਹਦੇ 'ਚ ਦੱਸੋ ਜਿਹੜੇ ਸਹੀ ਦੋਸ਼ੀ ਨੇ ਉਹਨਾਂ ਨੂੰ ਕੱਢ ਕੇ ਲਿਆਓ, ਉਹਨਾਂ ਨੂੰ ਸਜ਼ਾਵਾਂ ਦਵਾਓ, ਤੇ ਉਹਨਾਂ ਨੂੰ ਸਜ਼ਾਵਾਂ ਵਸ਼ ਮਿਲਣਗੀਆਂ।
ਅੱਛਾ, ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਬੇਅਦਬੀ ਦਾ ਬਹੁਤ ਵੱਡਾ ਮੁੱਦਾ ਹੈ, ਨਸ਼ੇ ਦਾ ਬਹੁਤ ਵੱਡਾ ਮੁੱਦਾ ਹੈ, ਅ, ਬੇਰੁਜ਼ਗਾਰ ਹੈ ਜਾਂ ਪ੍ਰਵਾਸ ਦਾ ਮੁੱਦਾ ਹੈ ਕਿ ਜਿਹੜੇ ਪ੍ਰਵਾਸੀ ਸਾਡੇ ਅ, ਸੂਬੇ ਦੇ ਵਿੱਚ ਆ ਰਹੇ ਨੇ, ਬਹੁਤ ਵਾਰ ਮੰਗ ਉੱਠੀ ਹੈ ਕਿ ਕੁਝ ਨਿਯਮ ਬਣਨੇ ਚਾਹੀਦੇ ਨੇ ਉਹਨਾਂ ਦੇ ਲਈ ਤਾਂ ਜੋ ਜਿਹੜਾ ਸੱਭਿਆਚਾਰ ਦਾ ਅ, ਘਾਣ ਹੋ ਰਿਹਾ ਉਹ ਨਾ ਹੋਵੇ ਜਾਂ ਭਾਸ਼ਾ ਦਾ ਘਾਣ ਹੋ ਰਿਹਾ। ਤੇ ਇੱਥੋਂ ਬਹੁਤ ਸਾਰੇ ਲੋਕ ਨੇ ਜਿਹੜੇ ਅ, ਪ੍ਰਵਾਸ ਕਰਕੇ ਗਏ ਵੀ ਨੇ, ਤੇ ਤੁਸੀਂ ਬਹੁਤ ਚੰਗੀ ਤਰ੍ਹਾਂ ਦੱਸ ਸਕਦੇ ਹੋ ਕਿਉਂਕਿ ਤੁਸੀਂ ਵੀ ਅ, ਕਾਫੀ ਸਮਾਂ ਜਿਹੜਾ ਯੂ ਐਸ ਏ ਦੇ ਵਿੱਚ ਲਾ ਕੇ ਆਏ ਹੋ, ਤੇ ਦੋਵੇਂ ਤਰੀਕਿਆਂ ਦੇ ਪ੍ਰਵਾਸ ਨੂੰ ਅ, ਕਿਸ ਤਰ੍ਹਾਂ ਦਾ ਸਮਝਦੇ ਹੋ, ਜਾਂ ਜਿਹੜੇ ਪ੍ਰਵਾਸੀ ਇੱਥੇ ਆ ਰਹੇ ਨੇ ਉਹਨਾਂ ਦੇ ਲਈ ਨਿਯਮ ਜਿਹੜੀ ਬਣਾਉਣ ਦੀ ਮੰਗ ਉੱਠਦੀ ਹੈ ਕਿ ਉਹ ਉਸ ਦੇ ਨਾਲ ਸਹਿਮਤ ਹੋ ਜਾਂ ਤੁ- ਤੁਹਾਡੇ ਅਲੱਗ ਵਿਚਾਰ ਨੇ ਇਸ ਸੰਬੰਧੀ?
ਨਹੀਂ ਨਹੀਂ, ਅਸੀਂ ਉਹਦੇ ਨਾਲ ਜੀ ਸੌ ਪਰਸੈਂਟ ਸਹਿਮਤ ਆ। ਮੇਰਾ ਖਿਆਲ ਮੇਰੀ ਸਮੁੱਚੀ ਪਾਰਟੀ ਵੀ ਇਸ ਗੱਲ ਨਾਲ ਸਹਿਮਤ ਹੈ। ਜਿਵੇਂ ਕਿ ਦੂਜੀਆਂ ਸਟੇਟਾਂ 'ਚ, ਹਿਮਾਚਲ ਹੀ ਨੇੜੇ ਲਾ ਲਓ, ਪਹਿਲਾਂ ਜੰਮੂ ਕਸ਼ਮੀਰ ਵੀ ਸੀ, ਉੱਥੇ ਕੋਈ ਵੀ ਬਾਹਰੋਂ ਆ ਕੇ ਬੰਦਾ ਜ਼ਮੀਨ ਨਹੀਂ ਖਰੀਦ ਸਕਦਾ ਸੀ, ਪ੍ਰਾਪਰਟੀ ਨਹੀਂ ਬਣਾ ਸਕਦਾ ਸੀ। ਇਸੇ ਤਰ੍ਹਾਂ ਦਾ ਹੀ ਜਿਹੜਾ ਲਾ ਹੈ ਉਹ ਪੰਜਾਬ ਵਾਸਤੇ ਵੀ ਹੋਣਾ ਚਾਹੀਦਾ ਹੈ ਵੀ ਇੱਥੇ ਕੋਈ ਬਾਹਰ ਦਾ ਬੰਦਾ, ਅਸੀਂ ਇਹ ਨਹੀਂ ਕਹਿੰਦੇ ਵੀ ਨਾ ਆਉਣ, ਆਉਣ, ਆਪਦਾ ਕੰਮ ਕਰਨ, ਇੱਥੇ ਪੈਸੇ ਕਮਾਉਣ, ਫਿਰ ਆਪਦੇ ਦੇਸ਼ ਚਲੇ ਜਾਣ, ਆਪਦੀ ਸਟੇਟ 'ਚ ਚਲੇ ਜਾਣ। ਇੱਥੇ ਇਹ ਨਹੀਂ ਕਿ ਇੱਥੇ ਹੀ ਆਓ, ਇੱਥੇ ਹੀ ਤੁਸੀਂ ਜ਼ਮੀਨ ਖਰੀਦੋ, ਆਪਦੀ ਪ੍ਰਾਪਰਟੀ ਖਰੀਦੋ, ਇੱਥੇ ਹੀ ਘਰ ਬਣਾ ਕੇ ਇੱਥੇ ਹੀ ਬੈਠ ਜਾਓ। ਇਹ ਜਿਹੀਆਂ ਗੱਲਾਂ ਦੇ ਅਕਾਲੀ ਦਲ ਵਾਰਸ ਹੈ ਜਿਹੜਾ ਇਹ ਵਿਰੁੱਧ ਹੈ।